क्या लेना है तुम्हें?
ਸਮਾਨ ਲੈਣਾ ਹੈ ਤੇ ਮਨਜੀਤ ਸੇ।
क्या ਆੜਾ ਸਮਾਨ?
ਚਿੱਟਾ।
ਵਾਈਟ।
ਹਾਂਜੀ।
ਮਨਜੀਤ ਕਿਹੜਾ?
ਮਨਜੀਤ ਕੌਣ?
ਮਨਜੀਤ ਕਿਹੜਾ?
ਕਿੱਥੇ ਦਾ ਮਨਜੀਤ?
ਇਹ ਜਿਹੜੇ ਦੁਕਾਨ ਵਾਲਾ ਹੈ ਲੋਹਗੜ੍ਹ ਕਾ।
ਲੋਹਗੜ੍ਹ ਦਾ ਮਨਜੀਤ ਜਿਹੜਾ, ਉਸ ਤੇ ਚਿੱਟਾ ਲੈਣ ਆਈ ਥੀ।
ਹਾਂਜੀ।
ਉਹਨੇ ਕਿਆ ਲਈ ਥਾਰੇ ਤੇ ਚੀਜ਼ ਕਿਆ ਰੱਖੀ ਹੈ?
ਚੈਨੀ ਲਈ ਹੋਈ।
ਚੈਨੀ ਲਈ ਤੀ, ਚੈਨੀ ਥਾਰੀ ਮੋੜੀ ਨਹੀਂ?
ਹਾਂਜੀ। ਨਹੀਂ ਮੁੜੀ।
ਮੋੜੀ ਨਹੀਂ, ਠੀਕ ਹੈ।
ਨਹੀਂ।
ਫਿਰ तुम्हें ਉਰੇ ਚੈਨੀ ਲੈਣ ਆਏ,
ਪੈਸੇ ਵੀ ਲੈ ਲਏ, ਪੈਸੇ ਵੀ ਲੈ ਲਏ।
ਪੈਸੇ ਵੀ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ ਹੈ?
ਹਜ਼ਾਰ ਰੁਪਏ, ਹਜ਼ਾਰ ਰੁਪਏ।
ਪੈਸੇ ਹਜ਼ਾਰ ਰੁਪਏ ਵੀ ਲੈ ਲਏ, ਠੀਕ ਹੈ।
ਹੂੰ।
ਹਮੇਂ ਸ਼ੋਰ ਹੈ ਨਾ,
ਹੁਣ ਥਮੇ ਚੈਨੀ ਲੈਣੀ।
ਹਾਂਜੀ ਹਾਂਜੀ।
ਹਮੇਂ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ, ਕੁਛ ਨਹੀਂ ਕਰਿਆ,
ਨਹੀਂ ਕਰਿਆ, ਨਹੀਂ ਕਰਿਆ।
ਸਾਨੂੰ ਮਾਰਿਆ ਤਾਂ ਨਹੀਂ?
ਨਹੀਂ।
ਮਾਰਿਆ ਨਹੀਂ, ਕੁਛ ਨਹੀਂ ਕਰਿਆ, ਸ਼ੋਰ ਹੈ? ਬਸ ਠੀਕ ਹੈ, ਬਸ ਕੱਟ ਦੇ।
ਨਹੀਂ, ਸ਼ੋਰ ਹੈ।
ਹੈ ਉਹ ਦੋ ਕੁੜੀਆਂ ਨੂੰ ਅ, ਕੋਈ ਰੋਕ ਕੇ ਪੁੱਛ ਰਹੇ ਨੇ, ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ। ਉਹਨਾਂ ਤੋਂ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਅ, ਵੀ ਤੁਸੀਂ ਕੀ ਕਰਨ ਆਈਆਂ ਸੀ। ਉਹ ਕਹਿ ਰਹੀਆਂ ਸੀ ਕਿ ਅਸੀਂ ਮਨਜੀਤ ਨਾਮ ਦਾ ਜਿਹੜਾ ਲੋਹਗੜ੍ਹ ਦਾ ਰਹਿਣ ਵਾਲਾ ਬੰਦਾ, ਉਹ ਤੋਂ ਅਸੀਂ ਚਿੱਟਾ ਲੈਣ ਆਈਆਂ ਸੀ। ਤੋਂ ਇਸੇ ਸੰਬੰਧ ਵਿੱਚ ਅਸੀਂ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮਨਜੀਤ ਸਿੰਘ ਸੀਗਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਜਿਹੜਾ ਇਹ ਗੱਲ ਇਹ ਸਾਨੂੰ ਸਾਹਮ- ਜੋ ਨਿਕਲ ਕੇ ਸਾਹਮਣੇ ਆਈ, ਜਿਹੜਾ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ, ਇਹ ਲੋਹਗੜ੍ਹ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਸਾਨੂੰ ਦੋ ਗ੍ਰਾਮ ਚਿੱਟਾ ਬਰਾਮਦ ਹੋਇਆ। ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿੱਛ ਕੀਤੀ ਹੈ, ਸਾਨੂੰ ਇਹ ਪਤਾ ਲੱਗਿਆ ਤੇ ਇੱਕ ਇੱਕ ਸੌ ਪਚਾਸੀ ਨੰਬਰ ਮੁਕੱਦਮਾ ਇੱਕੀ ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜ ਹੈ, ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜ ਹੈ। ਤੇ ਜੇ ਅੱਗੇ ਅਸੀਂ ਜਿਹੜੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ, ਇਹ ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਕਿਹਨੂੰ ਵੇਚਦਾ, ਉਹ ਸਾਰੇ ਐਂਗਲ ਅਸੀਂ ਜਿਹੜੇ ਅੱਗੇ ਘੋਖ ਕੀਤੀ ਜਾਊਗੀ।
ਨਹੀਂ, ਜਿਵੇਂ ਸਰ ਇਹਦੀ ਕੁਆਂਟੀਟੀ ਸਿਰਫ ਦੋ ਗ੍ਰਾਮ ਹੈ, ਇਹ ਕੰਜ਼ਿਊਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ? ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਆਇਆ ਜੀ?
ਹਾਂਜੀ, ਇਹ ਅ, ਮਤਲਬ ਕਿ ਜਿਵੇਂ ਜਿਸ ਜਿ- ਜਿਸ ਜਿਸ ਥਾਂ ਤੋਂ ਅਸੀਂ ਇਹਨੂੰ ਐਪਰੀਹੈਂਡ ਕੀਤਾ, ਉੱਥੇ ਤਾਂ ਮਤਲਬ ਕਿ ਇਹ ਕੋਈ ਸਪਲਾਈ ਕਰਨ ਤਾਂ ਗਿਆ ਨਹੀਂ ਸੀ, ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਕੁ ਸੀਗਾ।
ਠੀਕ ਹੈ ਜੀ।
ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ।
ਠੀਕ ਹੈ।
ਜ਼ਿਆਦਾ ਜੋ ਹੈ- ਅ, ਪੀਂਦਾ ਵੀ ਹੈ ਤੇ ਵੇਚਣ ਦਾ ਵੀ ਕੰਮ ਕਰਦਾ ਹੈ।
ਸਰ, ਜਿਹੜੇ ਦੋ ਗ੍ਰਾਮ ਚਿੱਟਾ ਬਰਾਮਦ ਹੋਇਆ, ਇਹ ਸਫੀਸ਼ੀਐਂਟ ਹੈ ਇਹਨੂੰ ਸਜ਼ਾ ਵਾਸਤੇ ਕਿ ਕੋਈ ਜ਼ਿਆਦਾ ਕੁਆਂਟੀਟੀ ਚਾਹੀਦੀ ਹੁੰਦੀ ਹੈ ਇਹਦੇ ਵਾਸਤੇ?
ਨਹੀਂ, ਅ, ਜਿਹੜਾ ਐਨਡੀਪੀਐਸ ਐਕਟ ਹੈ ਜੀ, ਉਹ ਬੜਾ ਕਲੀਅਰ ਹੈ। ਉਹਦੇ ਵਿੱਚ ਦੋ ਕੈਟ ਤੇ ਤਿੰਨ ਕੈਟਾਗਰੀਜ਼ ਨੇ, ਸਮਾਲ ਕੁਆਂਟੀਟੀ, ਮੀਡੀਅਮ ਕੁਆਂਟੀਟੀ ਤੇ ਲਾਰਜ ਕੁਆਂਟੀਟੀ। ਇਹਦੇ ਕੋਲ ਸਾਨੂੰ ਜਿਹੜੀ ਰਿਕਵਰੀ ਹੋਈ ਹੈ, ਸਮਾਲ ਕੁਆਂਟੀਟੀ ਹੋਈ ਹੈ। ਸਮਾਲ ਕੁਆਂਟੀਟੀ 'ਚ ਵੀ ਕਾਫੀ ਜ਼ਿਆਦਾ ਸਜ਼ਾ ਹੈ ਐਨਡੀਪੀਐਸ ਐਕਟ ਦੇ ਵਿੱਚ।
ਤੇ ਇਹਨੇ ਕੁਝ ਦੱਸਿਆ ਸਰ, ਇਹ ਕਿੱਥੋਂ, ਪਿੱਛੋਂ ਕਿਹੜੀ ਚੇਨ ਰਾਹੀਂ ਲਿਆਂਦਾ ਕੁਛ?
ਹਾਂਜੀ, ਇਹਨੂੰ ਥੋੜਾ ਟਾਈਮ ਪਹਿਲਾਂ ਹੀ, ਤਕਰੀਬਨ ਅ, ਡੇਢ ਦੋ ਦੋ ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਮੁਕੱਦਮਾ ਦਰਜ ਕਰਤਾ ਸੀ, ਇਕਾਨਵੇਂ ਨੰਬਰ ਮੁਕੱਦਮਾ। ਤੇ ਜਿਵੇਂ ਮੁਕੱਦਮੇ ਤਫਤੀਸ਼ ਦੇ ਵਿੱਚ ਅਸੀਂ ਇਹ ਤੋਂ ਅੱਗੇ ਪੁੱਛਗਿੱਛ ਕਰਾਂਗੇ। ਓਬਵੀਅਸਲੀ ਕਿਤੋਂ ਨਾ ਕਿਤੋਂ ਤਾਂ ਲੈ ਕੇ ਹੀ ਆਉਂਦਾ ਹੋਊਗਾ ਜੀ, ਤੇ ਉਹ ਜਿਵੇਂ ਜਿਵੇਂ ਸਾਡੇ ਕੋਲ ਤੱਥ ਸਾਹਮਣੇ ਆਈ ਜਾਣਗੇ, ਅਸੀਂ ਤੁਹਾਨੂੰ ਬਰੀਫ ਕਰੀ ਜਾਵਾਂਗੇ। ਇੱਥੇ ਸਾਡਾ ਤੁਹਾਨੂੰ ਬੁਲਾ ਕੇ ਦੱਸਣ ਦਾ ਮਕਸਦ ਇੱਕ ਇਹ ਵੀ ਸੀਗਾ ਵੀ ਅਫਵਾਹਾਂ ਤੋਂ ਬਚੋ। ਜਿਹੜੀ ਅਹ, ਜਿਹੜੀ punjab sarkar ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ, ਉਸੇ ਦੇ ਤਹਿਤ ਹੀ ਜਿਹੜੇ ਸਾਡੇ punjab police ਦੇ ਮੁਖੀ ਨੇ ਅਹ, ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ, ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ MOHALI ਪੁਲਿਸ ਹੈ ਤੇ ਸਮੇਤ ਸਾਰੀ punjab police ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਤੇ ਕੁਝ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ, ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ। ਸੋ ਅਫਵਾਹਾਂ ਵੱਲ ਲੋਕਾਂ ਨੂੰ ਮੈਂ ਤੁਹਾਡੇ ਅ, ਰਾਹੀਂ ਬੇਨਤੀ ਕਰੂੰਗਾ, ਅਫਵਾਹਾਂ ਵੱਲ ਧਿਆਨ ਨਾ ਦਿਓ। punjab police ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਮ- ਨ- ਨਸ਼ਾ ਮਦਦ ਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ। ਰੈਦਰ ਕਿ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਅ, ਕਰਦੀ ਆ ਰਹੀ ਹੈ ਪੁਲਿਸ ਤੇ ਅੱਗੇ ਤੋਂ ਵੀ ਕਰਦੀ ਰਹੂਗੀ।
ਠੀਕ ਸਰ, ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਰਾਤ ਸਰਫੇਸ ਹੋਈ ਹੈ ਤੇ ਉਹਦੇ 'ਚ ਕੁੜੀਆਂ ਦੇ ਚਿਹਰੇ ਦਿਖਾਏ ਗਏ ਹੈ, ਕੀ ਉਹ ਕਾਨੂੰਨ ਕਾਨੂੰਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ ਉਹ?
ਹਾਂਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ। ਮੋਰ ਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਜਿਹੜੀਆਂ ਉਹ ਅ, ਸੀਗੀਆਂ ਕੁੜੀਆਂ, ਉਹਨਾਂ ਨੂੰ ਜੇ ਵਿਕਟਮ ਸੀਗੀਆਂ ਤਾਂ ਐਟਲੀਸਟ ਉਹਨਾਂ ਨੂੰ ਕਿਤੇ ਡੀ ਐਡਿਕਸ਼ਨ ਸੈਂਟਰ ਵਗੈਰਾ 'ਚ ਦਾਖਲ ਕਰਾਉਣਾ ਬਣਦਾ ਸੀ। ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ, ਹਾਲੇ ਤੱਕ ਸਾਨੂੰ ਉਹ ਮਿਲੀਆਂ ਨਹੀਂ।